ਤੁਹਾਡੇ 'ਚ ਜੇ ਕੋਈ ਬੰਦਾ 84 ਤੋਂ ਪਹਿਲਾਂ ਕਾਲਜ ਵਿੱਚ ਪੜ੍ਹਿਆ ਹੋਵੇ, ਬਜ਼ੁਰਗ ਹੋਵੇ ਕੋਈ, 84 ਤੋਂ ਪਹਿਲਾਂ BA ਕੀਤੀ ਹੋਵੇ, ਗ੍ਰੈਜੂਏਸ਼ਨ, MA ਕੀਤੀ ਹੋਵੇ ਪਹਿਲਾਂ, 85 ਦੇ ਨੇੜੇ, 86 ਦੇ ਨੇੜੇ, 85, 86, 87, ਇੱਥੇ ਜੇ ਜਿਹਨੇ ਕੀਤੀ ਹੈ, ਉਦੋਂ ਕੋਈ ਕਾਲਜਾਂ ਵਿੱਚ ਭੰਗੜੇ ਗਿੱਧੇ ਨਹੀਂ ਸੀ ਸਿਖਾਏ ਜਾਂਦੇ। ਜਦੋਂ ਇਹਨਾਂ ਨੇ ਵੇਖਿਆ ਵੀ ਪੰਜਾਬ ਦਾ ਜਵਾਨ, ਨੌਜਵਾਨ ਹਥਿਆਰ ਚੁੱਕਦਾ ਹੈ, ਪੰਜਾਬ ਦਾ ਨੌਜਵਾਨ ਆਪਣੇ ਹੱਕ ਦੀ ਗੱਲ ਕਰਦਾ ਹੈ, ਪੰਜਾਬ ਦਾ ਨੌਜਵਾਨ ਸੁਚੇਤ ਹੋ ਰਿਹਾ ਹੈ, ਇਹਨਾਂ ਨੇ ਫਿਰ ਪਲਾਨ ਕੀਤਾ ਪਿਆਰਿਓ, ਸੱਭਿਆਚਾਰ, ਪੰਜਾਬੀ ਸੱਭਿਆਚਾਰ, ਪੰਜਾਬੀ ਸੱਭਿਆਚਾਰ ਦੇ ਨਾਂ ਤੇ ਹਰੇਕ ਕਾਲਜ ਵਿੱਚ ਇਹਨਾਂ ਨੇ ਭੰਗੜਾ ਸਿਖਾਉਣਾ, ਗਿੱਧਾ ਸਿਖਾਉਣਾ ਸ਼ੁਰੂ ਕੀਤਾ। ਜਦੋਂ ਗਿੱਧਾ ਬਈ ਗਿੱਧੇ ਟੀਮਾਂ ਬਣਨਗੀਆਂ ਜੀ, ਭੰਗੜੇ ਦੀ ਟੀਮ, ਗਿੱਧੇ ਦੀ ਟੀਮ, ਟੀਮਾਂ ਲੱਗੀਆਂ, ਕਾਲਜਾਂ ਵਿੱਚ ਬਣਨ ਲੱਗੀਆਂ। ਫਿਰ ਹੌਲੀ ਹੌਲੀ ਸਕੂਲਾਂ ਵਿੱਚ ਚੱਲ ਪਿਆ। ਉਹ ਜਿਹੜੀ ਹਥਿਆਰ ਘੰਡੀ ਫੜਦੇ ਸੀ, ਜਿਹੜੇ ਦੁਸ਼ਮਣ ਦੀ ਘੰਡੀ ਫੜਦੇ ਸੀ, ਪੰਜਾਬੀਆਂ ਤੋਂ ਡਰਦੇ ਸੀ, ਲੈ ਉਹਨਾਂ ਨੇ ਉਦੋਂ ਸੰਨ 88, 99, 90, 91, 92, 93, 94, 95, 95 ਤੱਕ ਜਿਹੜੇ ਉਦਾਂ ਹਥਿਆਰ ਚੁੱਕੀ ਫਿਰਦੇ ਸੀ, ਖਤਮ ਕਰਤੇ। ਸਾਨੂੰ ਇਹਨਾਂ ਨੇ ਅੰਦਰੋਂ ਹੀ ਮਾਰਤਾ। ਆਖੋ ਸਤਨਾਮ। ਅਣਖ ਸਾਡੀ ਅੰਦਰੋਂ ਹੀ ਮਾਰਤੀ, ਨਚਾਰ ਜੇ ਬਣਾਤਾ, ਨੱਚਣ ਲਾਤੇ ਵੀ ਐਂ ਕਰੋ ਕੰਮ, ਇਹਨਾਂ ਦਾ ਕੰਮ ਐਂ, ਘੰਡੀ ਫੜੋ ਇਹਨਾਂ ਦੀ, ਵਿਚਾਰ ਇਦਾਂ ਦੇ ਦੇ ਦਿਓ, ਸੱਭਿਆਚਾਰ ਹੈ ਪੰਜਾਬੀ ਸੱਭਿਆਚਾਰ, ਪੰਜਾਬੀ ਸੱਭਿਆਚਾਰ ਕਹਿ ਕੇ ਪੰਜਾਬ ਇਦਾਂ ਦੇ ਬਣਾਤਾ। ਬੜੇ ਪਲਾਨ ਨਾਲ ਇਹਨਾਂ ਨੇ ਕੀਤਾ। ਤੇ ਹੁਣ ਦਾ ਹਾਲ ਕੀ ਹੈ? ਹੁਣ ਹਾਲ ਇਹ ਹੈ ਵੀ ਤੁਹਾਡੇ ਐਡੇ ਐਡੇ ਨਿੱਕੇ ਨਿੱਕੇ ਬੱਚਿਆਂ ਨੂੰ ਹੀ ਕਾਲਜਾਂ ਦੇ, ਸਕੂਲਾਂ ਦੇ ਵਿੱਚ ਕਹਿੰਦੇ ਨਹੀਂ ਵੀ ਆਹ ਕੱਪੜੇ ਪਵਾ ਕੇ ਭੇਜਿਓ, ਭੰਗੜੇ ਵਾਲੀ ਯੂਨੀਫਾਰਮ ਪਵਾ ਕੇ ਭੇਜਿਓ, ਲੜਕੀਆਂ ਨੂੰ ਪਵਾ ਕੇ ਭੇਜਿਓ, ਆਪਣੀਆਂ ਸਿੱਖ ਬੱਚੀਆਂ ਨੇ। ਉਹ ਫਿਰ ਚੱਲ ਪਿਆ ਨਾ ਵੇਖੋ ਕੰਮ। ਅਸੀਂ ਐਕਟਿੰਗ ਕਰਨ ਵਾਲਿਆਂ ਚੋਂ ਨਹੀਂ ਸੀ, ਅਸੀਂ ਇਤਿਹਾਸ ਬਣਾਉਣ ਵਾਲਿਆਂ ਚੋਂ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅਸੀਂ ਇਤਿਹਾਸ ਬਣਾਉਣ ਵਾਲੀ ਕੌਮ ਸੀ, ਜਿਨ੍ਹਾਂ ਨੂੰ ਐਕਟਰ ਬਣਾਤਾ ਇਹਨਾਂ ਨੇ। ਐਕਟਿੰਗ ਕਰਨੀ ਹੋਰ ਚੀਜ਼ ਹੁੰਦੀ ਹੈ, ਇਤਿਹਾਸ ਬਣਾਉਣਾ ਹੋਰ ਚੀਜ਼ ਹੁੰਦੀ ਹੈ। ਇਤਿਹਾਸ ਬਣਾਉਣ ਵਾਲੀ ਕੌਮ ਨੂੰ ਐਕਟਰ ਬਣਾਤਾ।